ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Deep Singh Sewa Dal welfare society ਵੱਲੋਂ ਜੋ ਹਰੇਕ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ 400 ਲੋੜਵੰਦ ਪਰਿਵਾਰਾਂ ਨੂੰ, ਦਫ਼ਤਰ ਵਿੱਚ ਬੈਠ ਕੇ ਉਹਨਾਂ ਦੇ ਫਾਰਮ ਜਿਹੜੇ ਉਹ ਕੱਢੇ ਜਾ ਰਹੇ ਆ। ਬੇਨਤੀ ਆ, ਉਹਨਾਂ ਨੂੰ ਕਾਲ ਕੀਤੀ ਜਾ ਰਹੀ ਆ ਵੀ ਤੁਸੀਂ ਐਤਕੀ ਰਾਸ਼ਨ ਲੈਣ ਨਾ ਆਓ, ਤੁਹਾਨੂੰ ਘਰਾਂ 'ਚ ਹੀ ਰਾਸ਼ਨ ਜਿਹੜਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਹੁੰਚਾਇਆ ਜਾਊਗਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਸਾਰੇ ਹੀ ਵੀਰਾਂ ਨੂੰ ਬੇਨਤੀ ਆ, ਤੁਸੀਂ ਵੀ ਜਿਨ੍ਹਾਂ ਦੇ ਨੰਬਰ ਨਹੀਂ ਲੱਗਦੇ, ਤੁਸੀਂ ਆਪ ਉਹਨਾਂ ਤੱਕ ਇਹ ਮੈਸੇਜ ਲਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਸੁਸਾਇਟੀ ਵੱਲੋਂ ਕਾਲ ਆਈ ਸੀ, ਮਾਂਗੇ ਅਤੇ ਕਾਲਰੇ ਦੇ ਵਿੱਚ ਝੁੱਗੀਆਂ ਨੂੰ ਜਿਹੜਾ ਰਾਸ਼ਨ ਦਿੱਤਾ ਗਿਆ, ਕਿਉਂਕਿ ਇਹ ਵਿਚਾਰੇ ਉਹੀ ਹੀ ਕਮਾਉਂਦੇ ਸੀ, ਉਹੀ ਖਾਂਦੇ ਸੀ। ਬਹੁਤ ਲੋੜਵੰਦ ਦਿਹਾੜੀਦਾਰ ਲਈ ਬਹੁਤ ਔਖਾ ਹੋਇਆ ਪਿਆ ਹੈ ਕਰਫਿਊ ਦੇ ਦੌਰਾਨ। ਅਸੀਂ ਰਲ ਮਿਲ ਕੇ ਜ਼ਰੂਰ ਇਹਨਾਂ ਦਾ ਸਹਿਯੋਗ ਕਰੀਏ ਅਤੇ ਆਪਣੇ ਲਾਗੇ ਛਾਗੇ ਕੋਈ ਵੀ ਭੁੱਖਾ ਨਾ ਸੌਣ ਦੇਈਏ। ਸੁਸਾਇਟੀ ਇਹਨਾਂ ਲੋੜਵੰਦ ਪਰਿਵਾਰ ਜਿਹੜੇ ਰਾਸ਼ਨ ਜਿਹੜਾ ਹਰੇਕ ਮਹੀਨੇ ਦਿੱਤਾ ਜਾਂਦਾ ਸੀ, ਇਹਨਾਂ ਦੀ ਕੋਖ ਪੜਤਾਲ ਕਰਕੇ, ਇਹਨਾਂ ਦੀ ਇਨਕੁਆਰੀਆਂ ਕਰਕੇ, ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਇਨਕੁਆਰੀਆਂ ਕਰਕੇ ਰਜਿਸਟਰਡ ਜਿਹੜੇ ਕੀਤੇ ਹੋਏ ਪਰਿਵਾਰ ਆ, ਇਹਨਾਂ ਦੇ ਰਾਸ਼ਨ ਕਾਰਡ ਬਕਾਇਦਾ ਬਣੇ ਹੋਏ ਆ ਮੈਂਬਰਾਂ ਦੇ। ਇਹਨਾਂ ਵਿੱਚ ਮਾਵਾਂ, ਬਜ਼ੁਰਗ ਆ, ਕਈ ਭੈਣਾਂ ਆ ਵਿਧਵਾ ਜਿਨ੍ਹਾਂ ਦੇ ਬੱਚੇ ਛੋਟੇ ਆ, ਤੇ ਇਹ ਰਾਸ਼ਨ ਸਾਡੇ ਸੁਸਾਇਟੀ ਵੱਲੋਂ ਹੀ 54 ਮਹੀਨੇ ਹੋ ਚੁੱਕੇ ਦਿੰਦਿਆਂ ਨੂੰ। ਐਂਬੂਲੈਂਸ ਦੀ ਸੇਵਾਵਾਂ ਸੁਸਾਇਟੀ ਵੱਲੋਂ 24 ਘੰਟੇ ਕਰਫਿਊ ਦੇ ਦੌਰਾਨ ਚੱਲ ਰਹੀਆਂ ਨੇ। ਤਿੰਨ ਐਂਬੂਲੈਂਸਾਂ ਸਾਡੀ ਸੁਸਾਇਟੀ ਦੇ ਮੈਂਬਰ ਹਰ ਪਲ ਹਰ ਵਕਤ ਤਿਆਰ ਆ। ਤੇ ਆਓ ਰਲ ਮਿਲ ਕੇ ਇਸ ਮਹਾਮਾਰੀ, ਇਸ ਬਿਮਾਰੀ ਦੇ ਨਾਲ ਅਸੀਂ ਲੜੀਏ। ਜੰਗ ਜਿੱਤਣੀ ਅਸੀਂ ਸਾਰਿਆਂ ਨੇ ਰਲ ਮਿਲ ਕੇ, ਤੇ ਇੱਕ ਦੂਸਰੇ ਦਾ ਸਹਿਯੋਗ ਦਈਏ ਤੇ ਘਰੇ ਹੀ ਰਹੀਏ। ਪ੍ਰਸ਼ਾਸਨ ਦਾ ਸਹਿਯੋਗ ਦਈਏ, ਸਰਕਾਰਾਂ ਦਾ ਜੋ ਕਹਿ ਰਹੀਆਂ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰੀਏ। ਸਾਡਾ ਹੈਲਪਲਾਈਨ ਨੰਬਰ ਆ 94172 60895। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਲੀਆਂ ਜੀਐਸ ਹੋਤੇ ਦੇ ਲਾਗੇ Baba Deep Singh Sewa Dal welfare society Garhdiwala ਵੱਲੋਂ 15 ਪਰਿਵਾਰਾਂ ਨੂੰ ਰਾਸ਼ਨ ਜਿਹੜਾ ਇੱਥੇ ਪਹੁੰਚਾਇਆ ਗਿਆ। ਬਹੁਤ ਹਾਲਾਤ ਮਾੜੇ ਸੀ ਇਹਨਾਂ ਦੇ। ਆਓ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਸਾਡੇ ਹਾਲਾਤ ਬਹੁਤ ਮਾੜੇ ਜੀ ਸਰਦਾਰ ਜੀ, ਤਾਂ ਸਾਡੇ ਬੱਚੇ ਬਹੁਤ ਰੋਟੀ ਪਾਣੀ ਤੋਂ ਬਹੁਤ ਦੁਖੀ ਆ, 2 ਦਿਨ ਹੋ ਗਏ ਸਾਡੇ।
ਰੋਟੀ ਪਾਣੀ? ਕੀ ਕੰਮ ਕਰਦੇ ਆ?
ਲੇਬਰ ਦਾ ਕੰਮ ਕਰਦੇ, ਦਿਹਾੜੀ ਦਾ 300 ਰੁਪਏ ਦੁਕਾਨਾਂ ਦਾ ਦਿਹਾੜੀ ਕਰੀਦੀ ਯਾਰ।
ਉਹੀ ਕਮਾਉਂਦੇ, ਉਹੀ ਖਾਂਦੇ ਆ।
ਜੋ ਕਮਾਉਂਦੇ ਉਹੀ ਭੁੱਖੇ ਮਰਨ ਵਾਲਾ ਹਾਲ ਹੈ ਸਾਡਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੰਜਾਬ 'ਚ ਬੈਠੇ ਆ, ਭੁੱਖੇ ਨਹੀਂ ਮਰਨ ਦਿੰਦੇ ਤੁਹਾਨੂੰ ਅਸੀਂ। ਤੇ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖੇ ਇਦਾਂ ਹੀ।